ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰੀਏ ਵੀ ਸਰਵਾਈਕਲ ਦੀ ਬਿਮਾਰੀ ਬਹੁਤ ਹੀ ਜ਼ਿਆਦਾ ਫੈਲੀ ਪਈ ਹੈ ਜੀ, ਜਿਹੜੀ ਕਿ ਦਵਾਈਆਂ ਨਾਲ ਠੀਕ ਨਹੀਂ ਹੁੰਦੀ, ਇਹ ਐਕਸਰਸਾਈਜ਼ ਨਾਲ ਠੀਕ ਹੋਣ ਵਾਲੀ ਚੀਜ਼ ਹੈ। ਆਪਾਂ ਦਵਾਈਆਂ ਪੁੱਛਣ ਲੱਗ ਜਾਂਦੇ ਵੀ ਦਵਾਈ ਕੀ ਹੈ ਜੀ ਇਹਦੀ। ਸਰਵਾਈਕਲ ਦੀ ਕੋਈ ਦਵਾਈ ਨਹੀਂ ਹੁੰਦੀ, ਕਿਉਂਕਿ ਆਪਣੇ ਇੱਥੋਂ ਜੋੜ ਖਰਾਬ ਹੋਇਆ ਹੁੰਦਾ ਹੈਗਾ, ਜੋੜ ਆਪਣਾ ਹੱਲ ਜਾਂਦਾ ਜੀ, ਟਾਈਟ ਹੋਣ ਲੱਗ ਜਾਂਦੇ ਨੇ ਜੋੜ ਆਪਣੇ, ਮੋਢੇ ਟਾਈਟ ਹੋਣ ਲੱਗ ਜਾਂਦੇ ਜੀ। ਆਪਾਂ ਗਲਤ ਕਈ ਵਾਰੀ ਸਿਰਹਾਣਾ ਲਾ ਕੇ ਪੈ ਜਾਂਦੇ ਹਾਂ ਜਾਂ ਗਲਤ ਆਪਾਂ ਬਾਂਹ ਲਾ ਕੇ ਪੈ ਜਾਂਦੇ ਹਾਂ ਜੀ, ਉਹਦੇ ਨਾਲ ਬਿਰਲ ਹੋਣ ਲੱਗ ਜਾਂਦੀ ਹੈਗੀ ਹੈ, ਜਿਹਨੂੰ ਕਿ ਆਪਾਂ ਸਰਵਾਈਕਲ ਕਹਿ ਦਿੰਦੇ ਹਾਂ। ਮੁੜ ਕੇ ਆਪਾਂ ਨੂੰ ਉਲਟੀਆਂ ਲੱਗ ਜਾਂਦੀਆਂ, ਚਿੱਤ ਘਿਰਨ ਲੱਗ ਜਾਂਦਾ। ਅੱਜ ਇੱਕ ਥੋੜ੍ਹਾ ਜਿਹਾ ਆਸਾਨ ਜਿਹਾ ਤੇ ਸੌਖਾ ਜਿਹਾ ਤਰੀਕਾ ਤੁਹਾਨੂੰ ਮੈਂ ਦੱਸਣ ਲੱਗੀ ਹਾਂ, ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਹੋ ਤੇ ਦੇਖੋ। ਆਹ ਦੇਖੋ ਜੀ, ਤੁਸੀਂ ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਉੱਪਰ ਬੰਨ੍ਹ ਲੈਣਾ ਜੀ, ਮਤਲਬ ਇਸ ਤਰ੍ਹਾਂ ਭੌਣੀ ਬਣਾ ਲੈਣੀ ਹੈਗੀ ਆਹ ਲੋਹੇ ਦੀ, ਤੇ ਆਪਾਂ ਇਹਨੂੰ ਉੱਪਰ ਲਾ ਲੈਣਾ ਹੈਗਾ। ਜਾਣੀ ਕਿ ਘੱਟੋ ਘੱਟ ਇਹ ਮਤਲਬ ਛੇ ਫੁੱਟ ਦਾ, ਅਗਰ ਪੰਜ ਸਾਢੇ ਪੰਜ ਫੁੱਟ ਦਾ ਬੰਦਾ ਹੈਗਾ ਤਾਂ ਇਹਨੂੰ ਘੱਟੋ ਘੱਟ ਤੁਸੀਂ ਸੱਤ ਸਾਢੇ ਸੱਤ ਫੁੱਟ ਤੇ ਲਾ ਲੈਣਾ ਹੈਗਾ ਜੀ, ਜਿਹੜਾ ਕਿ ਥੋੜ੍ਹਾ ਜਿਹਾ ਉੱਪਰ ਰਵੇ। ਤੇ ਇਹਦੇ ਵਿੱਚ ਆਹ ਰੱਸੀ ਪਾ ਲੈਣੀ, ਆਮ ਹੀ ਮਿਲ ਜਾਂਦੀ ਹੈ ਬਾਜ਼ਾਰ ਦੇ ਵਿੱਚੋਂ। ਆਪਾਂ ਨੇ ਕੀ ਕਰਨਾ ਹੈ ਜੀ, ਇਸ ਰੱਸੀ ਨੂੰ ਮੁੜ ਕੇ ਆਪਾਂ ਇੱਧਰ ਖੜ੍ਹ ਜਾਣਾ ਇਸ ਲੋਟ ਦੀਵਾਰ ਦੇ ਨਾਲ, ਤੇ ਇਹਨੂੰ ਇਸ ਤਰ੍ਹਾਂ ਖਿੱਚਣਾ ਹੈਗਾ। ਠੀਕ ਹੈ ਜੀ, ਇਹਨੂੰ ਇਸ ਤਰ੍ਹਾਂ ਖਿੱਚੋ ਤੁਸੀਂ, ਇਹਨੂੰ ਪੂਰੀ ਤਰ੍ਹਾਂ ਖਿੱਚੋ, ਇਹਨੂੰ ਪੂਰੀ ਤਰ੍ਹਾਂ ਖਿੱਚੋ ਜੀ ਤੁਸੀਂ ਇਸ ਤਰ੍ਹਾਂ। ਜਦੋਂ ਤੁਸੀਂ ਇਹਨੂੰ ਪੂਰਾ ਖਿੱਚੋਗੇ ਤੇਲ ਲਾ ਕੇ, ਮਤਲਬ ਕਿ ਆਪਦੇ ਮੋਢਿਆਂ ਨੂੰ ਚੰਗੀ ਤਰ੍ਹਾਂ ਮਾਲਸ਼ ਕਰਕੇ ਤੁਸੀਂ ਜਦੋਂ ਇਹਨੂੰ ਖਿੱਚੋਗੇ, ਤਾਂ ਤੁਹਾਡੇ ਜਿਹੜੀ ਹੱਡੀ ਮਤਲਬ ਆਸੇ-ਪਾਸੇ ਹੋਈ ਹੈ, ਉਹਨੇ ਬਿਲਕੁਲ ਠੀਕ ਹੋ ਜਾਣਾ ਜੀ। ਤੇ ਤੁਹਾਡਾ ਮਤਲਬ ਕਿ ਇਹਦੇ ਨਾਲ ਜਿਹੜਾ ਵੀ ਸਰਵਾਈਕਲ ਦਾ ਕੋਈ ਵਿਰਲ ਪੈ ਜਾਂਦੀ ਹੈ ਹੱਡੀ ਦੇ ਵਿੱਚ, ਉਹਨੇ ਇਹ ਬਿਲਕੁਲ ਠੀਕ ਕਰ ਦੇਣੀ ਹੈ। ਐਕਸਰਸਾਈਜ਼ ਤੁਸੀਂ ਡੇਲੀ ਪੰਜ ਮਿੰਟ ਕਰਨੀ ਹੈ ਜੀ, ਡੇਲੀ ਇਹ ਤੁਸੀਂ ਪੰਜ ਮਿੰਟ ਇਸ ਤਰ੍ਹਾਂ ਰੱਸੀ ਖਿੱਚਣੀ ਹੀ ਖਿੱਚਣੀ ਹੈ। ਇਹਦੇ ਨਾਲ ਭੈਣਾਂ ਨੂੰ ਮੈਂ ਦੱਸ ਦਿਆਂ ਵੀ ਇੱਕ ਤਾਂ ਜਿਹੜਾ ਆਪਣੇ ਬਾਹਾਂ ਦੇ ਥੱਲੇ ਮਾਸ ਲਮਕਣ ਲੱਗ ਜਾਂਦਾ, ਇਹਦੇ ਨਾਲ ਉਹ ਠੀਕ ਹੋ ਜਾਂਦਾ ਐਕਸਰਸਾਈਜ਼ ਨਾਲ। ਦੂਜੀ ਗੱਲ, ਇਹਦੇ ਨਾਲ ਸਰਵਾਈਕਲ ਠੀਕ ਹੋ ਜਾਂਦਾ। ਤੀਜੀ ਗੱਲ ਆਪਾਂ ਕਹੀਏ ਵੀ ਮੋਢਿਆਂ 'ਚ ਅਗਰ ਵੈਸੇ ਕਿਸੇ ਦੇ ਦਰਦ ਹੁੰਦਾ ਜਾਂ ਮਤਲਬ ਅੰਦਰੋਂ ਮਤਲਬ ਚਮੜੀ ਸੁੱਕਣ ਲੱਗ ਜਾਂਦੀ ਹੈ, ਦਰਦ ਹੋਣ ਲੱਗ ਜਾਂਦਾ, ਲਿਗਾਮੈਂਟ ਆਪਣੇ ਸੁੱਕਣ ਲੱਗ ਜਾਂਦੇ ਨੇ, ਉਹ ਠੀਕ ਹੋ ਜਾਂਦੇ ਆ ਜੀ। ਤੀਜੀ ਗੱਲ ਇਹ ਹੈ ਜੀ, ਆਪਾਂ ਤੁਹਾਨੂੰ ਇੱਕ ਐਕਸਰਸਾਈਜ਼ ਭੈਣਾਂ ਨੂੰ ਮੈਂ ਹੋਰ ਦੱਸਣ ਲੱਗੀ ਹਾਂ, ਜਿਨ੍ਹਾਂ ਦੇ ਚਿੰਨ ਜ਼ਿਆਦਾ ਵੱਧ ਗਈ, ਆਹ ਜਗ੍ਹਾ ਠੋਡੀ ਵਾਲਾ ਮਾਸ ਅਗਰ ਕਿਸੇ ਦੇ ਜ਼ਿਆਦਾ ਵੱਧ ਗਿਆ, ਕਈਆਂ ਦੇ ਆਹ ਚੀਜ਼ ਹੈ ਜਿਹੜੀ ਚਿਹਰੇ ਦੀ ਸ਼ੇਪ ਖਰਾਬ ਹੋ ਜਾਂਦੀ ਹੈ, ਇੱਥੋਂ ਮਾਸ ਲਮਕਣ ਲੱਗ ਜਾਂਦਾ ਜੀ। ਉਹਨਾਂ ਨੇ ਕੀ ਕਰਨਾ, ਦੋਨੇ ਬਾਹਾਂ ਆਪਦੀਆਂ ਪਿੱਛੇ ਲਿਜਾਣੀਆਂ ਨੇ, ਚੰਗੀ ਤਰ੍ਹਾਂ ਆਪਦੀਆਂ ਪਿੱਛੇ ਬਾਹਾਂ ਲਿਜਾ ਕੇ ਪਿੱਛੇ ਇਹਨਾਂ ਦੀ ਮਤਲਬ ਕਿ ਤੁਸੀਂ ਇਹਨਾਂ ਨੂੰ ਕੈਂਚੀ ਜੀ ਬਣਾ ਲਓ, ਇਹਨਾਂ ਨੂੰ ਚੰਗੀ ਤਰ੍ਹਾਂ ਕੱਸ ਲਓ ਬਾਹਾਂ ਨੂੰ, ਕੱਸ ਕੇ ਤੇ ਆਪਾਂ ਉੱਪਰ ਮੂੰਹ ਕਰਨਾ ਜੀ ਇਸ ਤਰ੍ਹਾਂ। ਇਸ ਤਰ੍ਹਾਂ ਤੁਸੀਂ ਮੂੰਹ ਕਰਕੇ ਜੀ ਇੱਕ ਮਿੰਟ ਰੱਖਣਾ ਹੈਗਾ, ਸੱਠ ਸਕਿੰਟ ਗਿਣ ਲਿਓ ਨਾਲ ਨਾਲ, ਇਸ ਤਰ੍ਹਾਂ ਰੱਖਣਾ।
ਤੁਸੀਂ ਇਹ ਪੂਰਾ ਇੱਕ ਮਿੰਟ ਕਰਨਾ ਜੀ, ਇਸ ਤਰ੍ਹਾਂ ਇਹ ਐਕਸਰਸਾਈਜ਼ ਕਰਨੀ ਆਪਾਂ ਪੂਰੀ ਇੱਕ ਮਿੰਟ, ਜਿਹੜਾ ਕਿ ਆਹ ਚੀਜ਼ ਵੀ ਕਸੀ ਰਵੇ ਤੇ ਆਹ ਸਾਈਡ ਵਾਲਾ ਮਾਸ ਵੀ ਕਸਿਆ ਰਵੇ, ਆਹ ਵੀ ਕਸਿਆ ਰਵੇ। ਤੁਸੀਂ ਦੇਖੋਗੇ ਹਫਤੇ ਦੇ ਵਿੱਚ ਤੁਹਾਡਾ ਚਿਹਰਾ ਜਿਹੜਾ ਤੁਹਾਡੀ ਸ਼ੇਪ ਦੇ ਵਿੱਚ ਆਉਣ ਲੱਗ ਜੂਗਾ ਜੀ, ਆਹ ਠੀਕ ਹੋ ਜੂਗਾ। ਕਈਆਂ ਭੈਣਾਂ ਦੀ ਉਮਰ ਵੀ ਛੋਟੀ ਹੁੰਦੀ ਹੈ ਤੇ ਆਹ ਚਿੰਨ ਵੀ ਉਹਨਾਂ ਦੇ ਜ਼ਿਆਦਾ ਵੱਧ ਜਾਂਦੀ ਹੈ, ਉਹ ਭੈੜੀ ਬਹੁਤ ਲੱਗਦੀ ਹੈ ਜੀ। ਬਾਕੀ ਤੁਸੀਂ ਆਪਣੀਆਂ ਵੀਡੀਓ ਦੇਖਦੇ ਰਿਹਾ ਕਰੋ, ਰੋਜ਼ਾਨਾ ਆਪਾਂ ਕੋਈ ਨਾ ਕੋਈ ਨਵੀਂ ਵੀਡੀਓ ਲੈ ਕੇ ਆਉਂਦੇ ਆ ਜੀ। ਤੁਸੀਂ ਆਪਣੀ ਵੀਡੀਓ ਦੇ ਨਾਲ ਬਣੇ ਰਿਹਾ ਕਰੋ। ਆਯੁਰਵੈਦਿਕ ਆਪਾਂ ਟਰੀਟਮੈਂਟ ਕਰਦੇ ਹਾਂ। ਅਗਰ ਕਿਸੇ ਨੇ ਘਰੇ ਬੈਠੇ ਵੀ ਆਪਣੇ ਕੋਲੋਂ ਆਯੁਰਵੈਦਿਕ ਮੈਡੀਸਨ ਮੰਗਾਉਣੀ ਹੁੰਦੀ ਹੈ ਤਾਂ ਤੁਸੀਂ ਆਰਡਰ ਕਰੋ ਜੀ ਤੇ ਘਰੇ ਬੈਠੇ ਆਨਲਾਈਨ ਤੁਹਾਨੂੰ ਸਾਰੀ ਦਵਾਈ ਪਹੁੰਚ ਜੂਗੀ। ਤੁਸੀਂ ਰਿਪੋਰਟਾਂ ਆਪਾਂ ਨੂੰ ਭੇਜ ਸਕਦੇ ਹੋ। ਠੀਕ ਹੈ ਜੀ। ਕਈ ਤਰ੍ਹਾਂ ਦੀਆਂ ਆਪਾਂ ਚੀਜ਼ਾਂ ਘਰੇਲੂ ਤਿਆਰ ਕੀਤੀਆਂ ਨੇ, ਜਿਹੜੀਆਂ ਕਿ ਹੁਣ ਗਰਮੀ ਦੇ ਵਿੱਚ ਬਹੁਤ ਹੀ ਜ਼ਿਆਦਾ ਫਾਇਦੇਮੰਦ ਹੈ। ਤੁਸੀਂ ਘਰੇ ਬੈਠੀਆਂ ਮੰਗਵਾ ਸਕਦੇ ਹੋ। ਮਾਸਕ ਤਿਆਰ ਕੀਤਾ ਜੀ ਆਪਾਂ, ਜਿਹੜਾ ਕਿ ਚਿਹਰੇ ਦੀਆਂ ਝੁਰੜੀਆਂ, ਛਾਈਆਂ, ਕਾਲੇ ਦਾਗ ਧੱਬੇ ਉਹ ਸਾਰੇ ਖਤਮ ਕਰੂਗਾ। ਆਪਾਂ ਹਫਤੇ ਦੇ ਵਿੱਚ ਦੋ ਵਾਰ ਲਾਉਣਾ ਜੀ ਉਹ ਦਹੀਂ ਦੇ ਵਿੱਚ ਮਿਲਾ ਕੇ, ਤੇ ਉਹ ਵੀ ਤੁਸੀਂ ਘਰੇ ਬੈਠੀਆਂ ਆਨਲਾਈਨ ਮੰਗਵਾ ਸਕਦੇ ਹੋ। ਤੇ ਆਪਣੀ ਵੀਡੀਓ ਦੇਖੋ ਤੇ ਵੱਧ ਤੋਂ ਵੱਧ ਅੱਗੇ ਸ਼ੇਅਰ ਕਰੋ ਜੀ। ਤੇ ਸਰਵਾਈਕਲ ਤੋਂ ਤੇ ਡਬਲ ਚਿੰਨ ਤੋਂ ਤੇ ਜਿਹੜਾ ਇਸ ਐਕਸਰਸਾਈਜ਼ ਨਾਲ ਜਿਹੜਾ ਪਿੱਛੇ ਆਪਣੇ ਧੌਣ ਦੇ ਮਾਸ ਵਧਿਆ ਹੁੰਦਾ ਜੀ, ਉਹ ਵੀ ਇਹਦੇ ਨਾਲ ਠੀਕ ਹੋ ਜਾਂਦਾ। ਤੇ ਤੁਸੀਂ ਆਪਣੀ ਵੀਡੀਓ ਨੂੰ ਕਰ ਦਿਓ ਜੀ ਵੱਧ ਤੋਂ ਵੱਧ ਸ਼ੇਅਰ ਤੇ ਕਰੋ ਫਾਇਦਾ ਫਿਰ ਇਸ ਦਾ, ਲੁੱਟੋ ਮੌਜਾਂ ਤੁਸੀਂ। ਠੀਕ ਹੈ ਜੀ, ਧੰਨਵਾਦ ਜੀ।